ਸਰਦ ਪਿੰਡ ਬਹਿਲੂਨਪੁਰ ਖੇਡ ਗਰਾਉਂਡ ਦਾ ਉਦਘਾਟਨ ਕੀਤਾ ਕੀ ਕਹਿਣਾ ਚਾਹੋਗੇ ਤੁਹਾਨੂੰ ਪਤਾ ਹੀ ਹੈ ਵੀ ਪਿਛਲੇ 3 ਦਿਨ ਹੋ ਗਏ 3 ਦਿਨ ਪਹਿਲਾਂ ਮਾਨ ਸਾਹਿਬ ਨੇ ਪੂਰੇ ਪੰਜਾਬ ਦੇ ਵਿੱਚ 3100 ਜਿਹੜੇ ਖੇਡ ਗਰਾਉਂਡ ਨੇ ਉਹਦਾ ਉਦਘਾਟਨ ਕੀਤਾ ਸੀ ਸ਼ੁਰੂਆਤ ਕੀਤੀ ਸੀ ਜਿਸ ਦੇ ਤਹਿਤ ਬਦਸਭਾ ਹਲਕਾ ਜਿਹੜਾ ਸਮਰਾਲਾ ਇਸ ਸਮਰਾਲਾ ਦੇ ਬਦਸਭਾ ਹਲਕੇ ਨੂੰ 3 ਗਰਾਊਂਡ ਨੇ ਜਿਹੜੇ ਮਨਜ਼ੂਰ ਹੋਏ ਨੇ ਤੇ ਉਹ 30 ਗਰਾਊਂਡਾਂ ਦੇ ਵਿੱਚੋਂ ਜਿਹੜਾ ਇੱਕ ਗਰਾਊਂਡ ਆ ਉਹ ਤੁਹਾਡੇ ਪਿੰਡ ਬਹਿਲੋਲਪੁਰ ਦਾ ਵੀ ਆ ਤੇ ਅੱਜ ਅਸੀਂ ਤੁਹਾਡੇ ਪਿੰਡ ਉੱਤੇ ਘਾਟ ਕਰਨ ਵਾਸਤੇ ਆ ਤੇ ਬਲਪੁਰ ਮਨ ਲੱਕ ਇਹ ਵੀ ਜਿਹੜੀ ਇੱਕ ਪਹਿਲਾਂ ਇੱਕ ਜੁੱਧ ਨਸ਼ਾਪੁਰ ਤੋਂ ਛੜਿਆ ਇਹ ਉਸੇ ਪਾਰ ਦਾ ਇੱਕ ਹਿਸਾਬ ਸਾਨੂੰ ਵੀ ਇਹ ਹੈ ਸਰਕਾਰ ਨੂੰ ਵੀ ਇਹ ਹੈ ਕਿ ਜੇ ਗਰਾਊਂਡ ਵਧੀਆ ਹੋਣਗੇ ਬੱਚੇ ਬਰਾਊਂਡਾਂ ਚ ਆਉਣਗੇ ਤਾਂ ਘੱਬਸੇ ਕਮ ਜਿਹੜਾ ਉਹ ਰੁਝਾਨ ਆ ਇੱਕ ਅੱਜ ਪੰਜਾਬ ਦੇ ਵਿੱਚ ਇੱਕ ਜਿਹੜੀ ਜਿੰਮੇ ਲਈ ਕੋੜ ਚੁੰਗੜਾ ਹੈ ਨਸ਼ੇ ਦੀ ਲਤ ਲੱਗੀ ਹੋਈ ਹੈ ਜਿਹੜੀ ਹਨਾ ਕੁਝ ਕੁ ਨੌਜਵਾਨ ਪੀੜ੍ਹੀ ਨੂੰ ਉਧਰੋਂ ਸਕਾਰਾ ਮਿਲੂਗਾ ਕਿਉਂਕਿ ਜਦੋਂ ਜਵਾਕ ਗਰਾਉਂਡ ਜਾਂ ਲੈਂਦਾ ਤਾਂ ਇੱਕ ਸੁਭਾਵਿਕ ਹੈ ਵੀ ਜਵਾਕ ਸਰੀਰ ਨੂੰ ਪਿਆਰ ਕਰ ਲੈਂਦਾ ਮਿਹਨਤ ਜਦੋਂ ਕਰਦਾ ਉਹ ਨਸ਼ਾ ਤਾਂ ਬਹੁਤ ਵੱਡੀ ਅਲੱਗ ਚੀਜ਼ ਕਹਿ ਲਈਏ ਉਹ ਤਾਂ ਆਮ ਜ਼ਿੰਦਗੀ ਦੇ ਵਿੱਚ ਜੇ ਕੁਝ ਖਾਣ ਪੀਣ ਦੀਆਂ ਗਲਤ ਚੀਜ਼ਾਂ ਨੇ ਉਹਨਾਂ ਤੋਂ ਵੀ ਪਰਹੇਜ਼ ਕਰਨਾ ਸ਼ੁਰੂ ਕਰਨਾ ਹੁੰਦਾ ਸਾਡਾ ਉਸੇ ਤਰ੍ਹਾਂ ਅੱਜ ਅਸੀਂ ਤੁਹਾਡੇ ਪਿੰਡ ਦੇ ਇਸ ਲੱਗਰ ਦੇ ਵਿੱਚ ਇਹ ਕਟਾਉਣ ਕਰਨ ਵਾਸਤੇ ਆ ਤੇ ਮੁਬਾਰਕਬਾਦ ਹੁੰਦਾ ਮੈਂ ਸਰਪੰਚ ਸਾਹਿਬ ਨੂੰ ਸਾਰੀ ਪੰਚਾਇਤ ਨੂੰ ਤੇ ਪਿੰਡ ਦੇ ਜਿੰਨੇ ਵੀ ਨਿਵਾਸੀ ਨੇ ਜਿਹੜਾ ਖੇਡ ਗਰਾਊਂਡ ਇਹਨਾਂ ਦੀ ਵੀ ਮਿਹਨਤ ਹੈ ਇਹਨਾਂ ਨੇ ਵੀ ਬਾਰ ਬਾਰ ਸਾਨੂੰ ਕਿਹਾ ਵੀ ਸਾਡੇ ਪਿੰਡ ਵਾਸਤੇ ਜਿਹੜਾ ਗਰਾਊਂਡ ਚਾਹੀਦਾ ਤੇ ਅੱਜ ਇਹ ਗਰਾਊਂਡ ਉੱਤ ਕੱਟ ਕਰ ਲਈ ਠੀਕ ਹੈ ਹਾਂ ਸਰ ਕੀ ਨਾਮ ਹੈ ਜੀ ਮੇਰਾ ਨਾਮ ਕਮਲਪ੍ਰੀਤ ਸਿੰਘ ਗਿੱਲ ਸਰਪੰਚ ਪਿੰਡ ਬਹਿਲੋਲਪੁਰ ਖੇਡ ਗਰਾਊਂ ਖੇਡ ਗਰਾਊਂਡ ਦੇ ਜੋ ਸਾਡੇ ਐਮ.ਐਲ.ਏ. ਸਾਹਿਬ ਨੇ 30 ਗਰਾਊਂਡ ਆਈ ਸੀ ਇਹਨਾਂ ਕੋਲ ਉਹਨਾਂ ਵਿੱਚੋਂ ਇੱਕ ਗਰਾਊਂਡ ਸਾਨੂੰ ਇਹਨਾਂ ਨੇ ਸਾਡੇ ਪਿੰਡ ਲਈ ਪਾਇਆ ਤੇ ਸਾਡੇ ਪਿੰਡ ਵੱਲੋਂ ਤੇ ਸਾਡੀ ਪੰਚਾਇਤ ਵੱਲੋਂ ਮੈਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਤੇ ਨੌਜਵਾਨਾਂ ਨੂੰ ਕੀ ਕਹਿਣਾ ਚਾਹਾਂਗਾ ਨੌਜਵਾਨਾਂ ਨੂੰ ਇਹੀ ਕਹਾਂਗਾ ਵੀ ਆਪਣੇ ਨਸ਼ਾ ਤਿਆਗ ਕੇ ਆਪਣੇ ਗਰਾਊਂਡਾਂ ਵੱਲ ਜੁੜਨ ਗਰਾਊਂਡ 'ਚ ਆਉਣ ਤੇ ਨਸ਼ਿਆਂ ਨੂੰ ਤਿਆਗੋ ਸਰ ਕੀ ਨਾਮ ਹੈ ਜੀ ਐ ਮੇਰਾ ਨਾਮ ਹੈ ਰਿਟਾਇਰਡ ਸੁਪਰਡਾਰ ਮਲਕੀਤ ਸਿੰਘ ਪਿੰਡ ਪਹਿਲੋਪੁਰ ਸਰਾਂਜੇ ਤੋਂ ਕਾਰਡਨ ਕੀਤਾ ਹੈਗਾ ਖੇਡ ਗਰਾਉਂਡ ਦਾ ਕੀ ਕਹਿਣਾ ਚਾਹੂਗਾ ਅਸੀਂ ਆਪਣੇ ਵੱਲੋਂ ਮਾਨ ਸਰਕਾਰ ਦਾ ਤੇ ਐਮ ਐਲ ਏ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਕਿ ਸਾਡੇ ਪਿੰਡ ਨੂੰ ਮਲਵਕੇ ਜਿਹੜੇ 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 ਖੇਡ ਗਰਾਉਂਡ ਜਿਹੜੇ ਅਲਾਉ ਹੋਏ ਨੇ ਉਹਨਾਂ 30 30 ਗਰਾਉਂਡਾਂ ਦੇ ਵਿੱਚੋਂ ਸਾਡੇ ਪਿੰਡ ਨੂੰ ਅੱਜ ਪਹਿਲਾਂ ਮਿਲਿਆ ਤੇ 20 ਲੱਖ ਰੁਪਏ ਮਿਲਿਆ ਉਹਦਾ ਹੀ ਐਮ ਐਲ ਏ ਸਾਹਿਬ ਦਾ ਤੇ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਬਾਕੀ ਜਿਹੜਾ ਰੋਣਾ ਨੂੰ ਵੀ ਇਹੀ ਕਹਿੰਦੇ ਆ ਨਸ਼ਾ ਤੋਂ ਮਲਮ ਨਸ਼ੇ ਤਿਆਗ ਕੇ ਖੇਡਾਂ ਵਾਲ ਨੂੰ ਆਉ ਖੇਡਾਂ ਵਾਲ ਗਰਾਊਂਡਾਂ ਨੂੰ ਆਉ ਦੇਖ ਜੇ ਗਰਾਊਂਡ ਚ ਆਉਣਗੇ ਬੱਚੇ ਤਾਂ ਉਹਨਾਂ ਦਾ ਨਸ਼ੇ ਵਾਲੇ ਪਾਸੇ ਰੁਝਾਨ ਖਤਮ ਹੋਊਗਾ ਔਰ ਇਧਰ ਖੇਡਾਂ ਵਾਲੇ ਪਾਸੇ ਨੂੰ ਆਪਣੇ ਆਪ ਪਰਫੁੱਲਟ ਕਰਨਗੇ ਆਪਣੇ ਆਪ ਨੂੰ ਤੇ ਇੱਕ ਪੰਜਾਬ ਦਾ ਵਧੀਆ ਔਜੋਲ ਬਣੂਗਾ